Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਪਾਰਸ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। Vintage ਪੈਲੇਸ ਦੀ ਬਟਾਲਾ 'ਚ ਹੋਈ ਗ੍ਰੈਂਡ ਓਪਨਿੰਗ, 7 ਸਟਾਰ ਲੁੱਕ 'ਚ ਕੀਤਾ ਤਿਆਰ ਬਟਾਲਾ 'ਚ ਦਾ Vintage ਪੈਲੇਸ। Luthra, Marwaha ਅਤੇ Mahajan ਪਰਿਵਾਰ ਵੱਲੋਂ ਸਾਂਝੇ ਤੌਰ ਤੇ Vintage ਪੈਲੇਸ ਖੋਲ ਕੇ ਦਿੱਤਾ ਬਟਾਲਾ ਵਾਸੀਆਂ ਨੂੰ ਬਿਹਤਰੀਨ ਤੋਹਫ਼ਾ। ਪੈਲੇਸ ਦੀ ਗ੍ਰੈਂਡ ਓਪਨਿੰਗ ਤੇ ਅਯੋਧਿਆ ਤੋਂ ਆਏ ਸੰਤ ਸ਼ਿਵਮ ਮਿਸ਼ਰਾ ਜੀ ਵੱਲੋਂ Luthra, Mahajan ਅਤੇ Marwaha family ਨੂੰ ਇਕੱਠਾ ਬਿਠਾ ਕੇ ਪੂਰੇ ਰੀਤੀ ਰਿਵਾਜ ਨਾਲ ਸ਼੍ਰੀ ਗਣੇਸ਼ ਮਹਾਰਾਜ ਜੀ ਦੀ ਮੂਰਤੀ ਸਥਾਪਿਤ ਕਰਕੇ ਪੂਰੀਆਂ ਰਸਮਾਂ ਨਾਲ ਕੀਤਾ ਪੈਲੇਸ ਦਾ ਸ਼ੁਭ ਆਰੰਭ। ਪੰਜਾਬ ਕਾਰਜਕਾਰੀ ਪ੍ਰਧਾਨ ਅਤੇ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਵੱਲੋਂ ਰਿਬਨ ਕੱਟ ਕੇ ਕੀਤਾ ਦਾ Vintage ਪੈਲੇਸ ਦਾ ਉਦਘਾਟਨ। ਸ਼੍ਰੀ ਨਰੇਸ਼ Luthra ਜੀ, ਵਿਨੇ Mahajan ਜੀ, ਹਰਸ਼ ਮਰਵਾਹਾ ਜੀ ਅਤੇ ਸਮੂਹ Luthra, Mahajan ਅਤੇ Marwaha ਪਰਿਵਾਰ ਵੱਲੋਂ ਕੀਤਾ ਗਿਆ ਆਏ ਹੋਏ ਸਾਕ ਸੰਬੰਧੀਆਂ ਦਾ ਪੈਲੇਸ ਦੇ ਹਾਲ ਦੇ ਗੇਟ ਤੇ ਖੜੇ ਹੋ ਕੇ ਸ਼ਾਨਦਾਰ welcome. ਦਾ Vintage ਪੈਲੇਸ ਜੋ ਆਪਣੇ ਨਾਮ ਤੋਂ ਹੀ ਸਮਾਰਟ ਸਾਊਂਡ ਕਰਦਾ ਹੈ, ਉਹ ਵਾਕਈ ਹੀ ਨਾਮ ਤੋਂ ਹੀ ਨਹੀਂ ਬਲਕਿ ਆਪਣੇ ਬਿਲਡ ਅਪ 7 ਸਟਾਰ ਲੁੱਕ 'ਚ ਵੀ, ਚਮਚਮਾਉਂਦੀਆਂ ਲਾਈਟਾਂ 'ਚ ਵੀ ਬਟਾਲਾ ਸ਼ਹਿਰ ਦੇ ਅੰਮ੍ਰਿਤਸਰ ਜਲੰਧਰ ਬਾਈਪਾਸ ਰੋਡ ਤੇ ਵੀ ਕਿਸੇ ਹੀਰੇ ਤੇ ਮੋਤੀ ਤੋਂ ਘੱਟ ਨਜ਼ਰ ਨਹੀਂ ਆਉਂਦਾ। ਅੱਜ ਦੇ ਇਸ ਉਦਘਾਟਨੀ ਸਮਾਰੋਹ 'ਚ ਜਿੱਥੇ ਬਟਾਲੇ ਦੀਆਂ ਸਾਰੀਆਂ ਰਾਜਨੀਤਿਕ, ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਵੱਡੀ ਗਿਣਤੀ ਵਿੱਚ ਹਾਜ਼ਰ ਸੀ, ਉੱਥੇ ਹੀ ਬਟਾਲਾ ਸ਼ਹਿਰ ਦੇ ਸਾਰੇ ਪਤਵੰਤੇ ਸੱਜਣ ਆਪਣੇ ਪਰਿਵਾਰਾਂ ਨਾਲ ਵੱਡੀ ਗਿਣਤੀ ਵਿੱਚ ਦੇਖਣ 'ਚ ਨਜ਼ਰ ਆਏ। ਉੱਥੇ ਹੀ ਆਏ ਹੋਏ ਮਹਿਮਾਨਾਂ ਦੇ ਮਨ ਪਰਚਾਵੇ ਲਈ ਵੀ ਬਹੁਤ ਹੀ ਵਧੀਆ ਤਰੀਕੇ ਨਾਲ ਸਟਾਰ ਆਰਟਿਸਟ ਵੱਲੋਂ ਗੀਤ ਵੀ ਪੇਸ਼ ਕੀਤੇ ਗਏ।
तड़पने पे मेरे ना फिर तुम हंसोगे, तड़पने पे मेरे ना फिर तुम हंसोगे, कभी दिल किसी से लगा कर तो देखो, तुम्हें दिल लगी भूल जानी पड़ेगी, तुम्हें दिल लगी भूल जानी पड़ेगी, मोहब्बत की राहों में आकर तो देखो, मोहब्बत की राहों में आकर तो देखो, तड़पने पे मेरे ना फिर तुम हंसोगे, तड़पने पे मेरे ना फिर तुम हंसोगे, कभी दिल किसी से लगा कर तो देखो, दिल लगी भूल जानी पड़ेगी, दिल लगी भूल जानी पड़ेगी, दिल लगी भूल जानी पड़ेगी।
ਆਏ ਹੋਏ ਸਾਰੇ ਮਹਿਮਾਨਾਂ ਲਈ Luthra, Mahajan ਅਤੇ Marwaha ਪਰਿਵਾਰ ਵੱਲੋਂ ਵੱਖ-ਵੱਖ ਤਰ੍ਹਾਂ ਦੇ ਸਵਾਦਿਸ਼ਟ ਪਕਵਾਨ ਦਾ ਵਿਸ਼ੇਸ਼ ਤੌਰ ਤੇ ਪ੍ਰਬੰਧ ਕੀਤਾ ਗਿਆ ਸੀ।
ਆਏ ਹੋਏ ਮਹਿਮਾਨਾਂ ਨੇ ਕਿਹਾ ਕਿ ਜਿੰਨਾ ਸੋਹਣਾ ਇਹ ਪੈਲੇਸ ਹੈ, ਓਨਾ ਹੀ ਹਾਰਡ ਵਰਕਿੰਗ ਤੇ ਐਕਟਿਵ ਹੈ ਦਾ Vintage ਪੈਲੇਸ ਦਾ ਸਟਾਫ। ਸ਼੍ਰੀ ਨਰੇਸ਼ Luthra ਜੀ ਨੇ ਜਿੱਥੇ ਆਏ ਹੋਏ ਸਾਰੇ ਮਹਿਮਾਨਾਂ ਦਾ ਧੰਨਵਾਦ ਕੀਤਾ, ਉੱਥੇ ਹੀ ਜਿਹੜੇ ਸੱਜਣਾਂ ਨੂੰ ਉਹ ਇਨਵਾਈਟ ਨਹੀਂ ਕਰ ਸਕੇ ਸੀ, ਉਹਨਾਂ ਨੂੰ 3 ਅਕਤੂਬਰ ਨੂੰ ਮਹਿਫਿਲ ਖਾਸ ਦੀਵਾਲੀ ਕਰਵਾ ਚੌਥ ਐਗਜ਼ੀਬਿਸ਼ਨ, ਜੋ ਕਿ Vintage ਪੈਲੇਸ 'ਚ ਆਉਣ ਲਈ ਖੁੱਲ੍ਹਾ ਸੱਦਾ ਦਿੱਤਾ ਗਿਆ। ਉਹਨਾਂ ਕਿਹਾ ਕਿ ਇਹ ਬਟਾਲਾ ਵਾਸੀਆਂ ਦਾ ਆਪਣਾ ਪੈਲੇਸ ਹੈ, ਹੁਣ ਉਹਨਾਂ ਨੂੰ ਵੱਡੇ ਸ਼ਹਿਰਾਂ ਵਿੱਚ ਜਾਣ ਦੀ ਲੋੜ ਨਹੀਂ, ਕਿਉਂਕਿ ਹੁਣ ਬਟਾਲੇ ਸ਼ਹਿਰ 'ਚ ਹੀ ਮਿਲੇਗੀ ਉਹਨਾਂ ਨੂੰ ਪੂਰੀ 7 ਸਟਾਰ ਵਾਲੀ ਦਾ Vintage ਪੈਲੇਸ 'ਚ ਫੈਸਿਲਿਟੀਜ਼। ਅੱਜ ਦੇ ਇਸ ਮੁਬਾਰਕ ਮੌਕੇ ਪ੍ਰਭੂ ਸ਼੍ਰੀ ਰਾਮ ਜੀ ਦੇ ਜੈਕਾਰਾ ਨਾਲ ਵੀ ਗੂੰਜ ਉੱਠਿਆ ਦਾ Vintage ਪੈਲੇਸ। ਸ਼੍ਰੀ ਰਾਮ! ਜੈ ਸ਼੍ਰੀ ਰਾਮ! ਸ਼੍ਰੀ ਹਨੂਮਾਨ ਚਾਲੀਸਾ ਦਾ ਪਾਠ ਕਰਕੇ ਕੀਤੀ ਪ੍ਰੋਗਰਾਮ ਦੀ ਸਮਾਪਤੀ। ਆਓ ਤੁਹਾਨੂੰ ਦਿਖਾਉਂਦੇ ਹਾਂ ਉੱਥੇ ਕੋਲ ਲਾਈਵ ਤਸਵੀਰਾਂ ਤੇ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ये बहुत अच्छा पैलेस है।
आतुर, राम काज करबे को आतुर। प्रभु चरित सुनवे को रसिया, राम लखन सीता मन बसिया। सूक्ष्म रूप धरि सियहि दिखावा, विकट रूप धरि लंक जरावा। भीम रूप धरि असुर संहारे, रामचंद्र के काज सवारे। लाए संजीवन लखन जियाए, श्री रघुवीर हर्ष उर लाए। रघुपति कीन्ही बहुत बड़ाई, तुम मम प्रिय भरत सम भाई। सहस बदन तुमरो जस गावे, अस कहि श्रीपति कंठ लगावे। सनकादिक ब्रह्मादि मुनीसा, नारद शारद सहित अहीसा। यम कुबेर दिगपाल जहाँ ते, कवि कोविद कहि सके कहाँ ते।
तुम उपकार सुग्रीवहि कीन्हा, राम मिलाए राजपद दीन्हा। तुमरो मंत्र विभीषण माना, लंकेश्वर भए सब जग जाना।
जुग सहस्र योजन पर भानु, लील्यो ताहि मधुर
फल जानु। प्रभु मुद्रिका मेलि मुख माहि, जलधि लांघि गए अचरज नाहि। दुर्गम काज जगत के जेते, सुगम अनुग्रह तुमरे तेते। राम दुआरे तुम रखवारे, होत न आज्ञा बिनु पैसारे।
सब सुख लहे तुम्हारी शरणा, तुम रक्षक काहू को डरना। आपन तेज समारो आपे, तीनों लोक हाँकते कांपे। भूत पिशाच निकट नहीं आवे, महावीर जब नाम सुनावे।
नासे रोग हरे सब पीरा, जपत निरंतर हनुमत बलबीरा। संकट ते हनुमान छुड़ावे, मन क्रम वचन ध्यान जो लावे। सब पर राम तपस्वी राजा, तिनके काज सकल तुम साजा। और मनोरथ जो कोई लावे, सोई अमित जीवन फल पावे।
चारों जुग प्रताप तुम्हारा
है प्रसिद्ध जगत उजियारा। साधु संत के तुम रखवारे, असुर निकंदन राम दुलारे।
अष्ट सिद्धि नव निधि के दाता,
असवर दीन जानकी माता। राम रसायन तुम्हरे पासा, सदा रहो रघुपति के दासा।
तुम्हरे भजन राम को पावे, जन्म जन्म के दुख बिसरावे। अंत काल रघुवर पुर जाई, जहाँ जन्म हरि भक्त कहाई। और देवता चित्त न धरिए, हनुमत सेई सर्व सुख करिए। संकट कटे मिटे सब पीरा, जो सुमिरे हनुमत बलबीरा। जय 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 हनुमान गोसाई, कृपा करो गुरुदेव की नाई। जो शत बार पाठ कर कोई, छूटे बंदी महासुख होई। जो ये पढ़े हनुमान चालीसा, होए सिद्धि साखी गौरीसा। तुलसीदास सदा हरि चेरा, कीजे नाथ हृदय महा डेरा।
संकट हरन मंगल मूर्ति रूप, राम लखन सीता
ਜੈ ਬਸੁ ਸੁਰ ਭੂਪ। ਸਿਆਵਰ ਰਾਮ ਜੈ ਜੈ ਰਾਮ, ਮੇਰੇ ਪ੍ਰਭੂ ਰਾਮ ਸੀਤਾ ਰਾਮ, ਮੇਰੇ ਮਨ ਵਸਿਓ ਸੀਤਾ ਰਾਮ। ਸ਼੍ਰੀ ਰਾਮ ਜੈ
ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ।
ਜੈ ਵੀਰ ਬਜਰੰਗੇ। ਹਰ ਹਰ ਮਹਾਦੇਵ।
ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ Vintage ਦੀਆਂ। ਅੱਜ ਸਰ Vintage ਦੀ ਗ੍ਰੈਂਡ ਓਪਨਿੰਗ ਕੀਤੀ ਗਈ ਹੈ।
ਹਾਂਜੀ।
ਸਰ, ਉਹਦੇ ਬਾਰੇ ਥੋੜਾ ਦੱਸ ਦਿਓ।
ਅੱਜ Vintage ਪੈਲੇਸ ਦੀ ਗ੍ਰੈਂਡ ਓਪਨਿੰਗ ਸੀ। ਇੱਕ ਬਟਾਲੇ ਸ਼ਹਿਰ ਨੂੰ ਬਹੁਤ ਹੀ ਖਾਸ ਚੀਜ਼ ਦਿੱਤੀ ਗਈ ਹੈ, ਜਿਹੜੀ ਅੱਗੇ ਇਹਦੇ ਨਾਲ ਦੀ ਬਟਾਲੇ ਸ਼ਹਿਰ 'ਚ ਚੀਜ਼ ਨਹੀਂ। ਇਹ ਬਿਲਕੁਲ ਸ਼ਹਿਰ ਦੇ ਵਿਚਕਾਰ ਹੈ ਕਿ ਚਾਰ ਚੁਫੇਰੇ ਲੋਕਾਂ ਨੂੰ ਇਹਦਾ ਬਹੁਤ ਫਾਇਦਾ ਹੋਏਗਾ। ਅੱਜ ਓਪਨਿੰਗ ਤੇ ਸ਼ਿਵਮ ਮਿਸ਼ਰਾ ਜੀ, ਅਯੋਧਿਆ ਤੋਂ ਸੰਤ ਸੀ ਜਿਹੜਾ ਆਏ, ਰੁਦਰ ਅਭਿਸ਼ੇਕ ਕੀਤਾ, ਉਹਨਾਂ ਨੇ ਅੱਜ ਹਵਨ ਕਰਾਇਆ ਵਾ ਔਰ ਪੂਜਾ ਕਰਾਈ ਇਸ ਚੀਜ਼ ਦੀ ਬਹੁਤ ਵਿਧੀ ਨਾਲ। ਔਰ ਇੱਥੇ ਅੱਜ ਦੇ ਮੁੱਖ ਮਹਿਮਾਨ ਐਮਐਲਏ ਸਾਹਿਬ ਵੀ ਆਏ ਨੇ, ਫਤਿਹ ਸਿੰਘ ਬਾਜਵਾ, ਹੀਰਾ ਵਾਲੀਆ, ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਆਏ ਨੇ। ਉਹਨਾਂ ਨੇ ਬਹੁਤ ਇਸ ਜਗ੍ਹਾ ਦੀ ਤਾਰੀਫ ਕੀਤੀ। ਮੈਂ ਉਹਨਾਂ ਸਾਰਿਆਂ ਦਾ ਧੰਨਵਾਦੀ ਹਾਂ। ਇਸ ਬਿਲਡਿੰਗ ਨੂੰ ਬਣਾਉਣ ਲਈ ਸਾਰੀਆਂ ਫੈਮਲੀਆਂ ਦਾ, ਤਿੰਨਾਂ ਫੈਮਲੀਆਂ ਦਾ ਬਹੁਤ ਯੋਗਦਾਨ ਹੈ, Luthra ਫੈਮਿਲੀ, Marwaha family ਤੇ Mahajan ਫੈਮਿਲੀ। ਉਹਦੇ ਵਿੱਚ ਵਿਨੇ Mahajan, ਸ਼ਿਵਮ Luthra ਅਤੇ ਹਰਸ਼ ਮਰਵਾਹਾ, ਇਹਨਾਂ ਤਿੰਨਾਂ ਨੇ ਕਾਫੀ ਯੋਗਦਾਨ ਲਾਇਆ। ਮੈਂ ਇਹਨਾਂ ਤਿੰਨਾਂ ਨੂੰ ਜੋੜ ਲਾਇਆ ਵਾ, ਮੈਂ ਇਹਨਾਂ ਤਿੰਨਾਂ ਨੂੰ ਸਲਾਮ ਕਰਦਾ ਵਾਂ। ਪਰਮਾਤਮਾ ਇਹਨਾਂ ਨੂੰ ਬਲ ਬਖਸ਼ੇ, ਤਾਕਤ ਬਖਸ਼ੇ ਅਤੇ ਜਿਹੜੀ ਇਹ ਇਮਾਰਤ ਬਣੀ ਹੈ ਲੋਕਾਂ ਦੇ ਕੰਮ ਆਉਂਦੀ ਰਵੇ। ਮੈਂ ਫਿਰ ਤੋਂ ਕਹਿਣਾ, ਬੋਲ ਸ਼ੰਕਰ ਭਗਵਾਨ ਕੀ ਜੈ।
Vintage ਨਾਂ ਸਰ ਕੀ ਸੋਚ ਕੇ ਰੱਖਿਆ?
Vintage ਇੱਕ ਇੰਗਲਿਸ਼ ਲੁੱਕ ਦਿੰਦਾ ਵਾ, ਜਿਹੜਾ ਮਿੰਟੋ ਮਿੰਟੀ ਲੋਕਾਂ ਦੀ ਜ਼ਬਾਨ ਤੇ, ਦਿਮਾਗ ਤੇ ਚੜ੍ਹ ਜਾਂਦਾ ਹੈ, ਇਸ ਕਰਕੇ ਇਹਨੂੰ ਰੱਖਿਆ।
ਸਰ, ਇੱਥੇ ਅੱਜ ਗ੍ਰੈਂਡ ਓਪਨਿੰਗ ਦੇ ਬਾਲ ਹਨੂਮਾਨ ਜੀ ਦੇ ਨਰਾਤੇ ਚੱਲ ਰਹੇ ਨੇ, ਬਾਲ ਸਰੂਪ ਵੀ ਇੱਥੇ ਆਏ ਸੀ ਅੱਜ। ਉਹਨਾਂ ਬਾਰੇ
ਬਾਲ ਸਰੂਪ ਹਨੂਮਾਨ ਜੀ ਦੇ ਉਹਨਾਂ ਪੈਰ ਪਾਏ ਨੇ ਆਪਣੇ, ਉਹ 2 ਘੰਟੇ ਇੱਥੇ ਰਹੇ ਨੇ। ਉਹ ਇਸ ਜਗ੍ਹਾ ਨੂੰ ਬਹੁਤ ਜ਼ਿਆਦਾ ਸ਼ੁੱਧ ਕਰਕੇ ਗਏ ਨੇ ਤੇ ਲੋਕਾਂ ਉਸ ਚੀਜ਼ ਦਾ ਵੀ ਬਹੁਤ ਆਨੰਦ ਮਾਣਿਆ ਹੈ। ਇਹ ਰਾਮ ਨਾਮ ਦੇ ਨਾਂ ਨਾਲ ਹੀ ਮਗਨ ਹੋ ਗਿਆ ਹਾਲ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ 2 ਘੰਟੇ ਚੱਲਦਾ ਰਿਹਾ, ਉਹਦੇ ਨਾਲ ਹੋਰ ਪਵਿੱਤਰ ਹੋ ਗਿਆ ਹਾਲ।
ਸਰ, ਗੱਲ ਕੀਤੀ ਜਾਏ ਤੇ ਸਟਾਫ ਦੀ, ਸਟਾਫ ਦਾ ਕਿੱਦਾਂ ਦਾ ਮਤਲਬ ਇੱਥੇ ਰਹੇਗਾ ਬਾਕੀ ਰੈਸਟੋਰੈਂਟ ਦੇ ਜਾਂ ਹੋਟਲ ਦੇ ਨਾਲ?
ਨਹੀਂ, ਇਹ ਇਕੱਲਾ ਰੈਸਟੋਰੈਂਟ ਨਹੀਂ ਹੈਗਾ, ਇਕੱਲਾ ਪੈਲਸ ਹੀ ਹੈ। ਜਦੋਂ ਪੈਲਸ ਕਿਸੇ ਦਾ ਵਿਆਹ ਹੋਏਗਾ, ਉਦੋਂ ਸਟਾਫ ਮਿਲੇਗਾ ਉਹਨੂੰ, ਅੱਗੇ ਪਿੱਛੇ ਨਹੀਂ।
ਸਰ, ਅੱਜ ਓਪਨਿੰਗ ਕੀਤੀ ਗਈ ਹੈ ਤੇ ਕਿਹਾ ਜਾਂਦਾ ਜਦੋਂ ਓਪਨਿੰਗ ਹੋਏ ਤੇ ਨਾਲ ਹੀ ਕੋਈ ਨਾ ਕੋਈ ਰਿਜ਼ੋਰਟ ਬੁੱਕ ਹੋ ਜਾਂਦਾ, ਪੈਲਸ ਬੁੱਕ ਕੀਤਾ ਜਾਂਦਾ। ਸਰ, ਕੋਈ ਆਉਣ ਵਾਲਾ ਤਿਉਹਾਰ?
ਉਹ ਬੁੱਕ ਪਹਿਲਾਂ ਹੀ, ਓਪਨਿੰਗ ਤੋਂ ਪਹਿਲਾਂ ਹੀ ਹੋ ਚੁੱਕੇ ਨੇ ਕਾਫੀ। ਇੱਥੇ 3 ਤਰੀਕ ਨੂੰ ਐਗਜ਼ੀਬਿਸ਼ਨ ਹੈ, ਜਿਸ 'ਚ ਅੰਮ੍ਰਿਤਸਰ, ਬਟਾਲਿਓ ਕਾਫੀ ਸਟਾਲ ਇੱਥੇ ਲੋਕੀ ਲਾ ਰਹੇ ਨੇ। ਮੈਂ ਕਹਾਂਗਾ 3 ਤਰੀਕ ਨੂੰ ਜਿਹੜੇ ਬੰਦੇ ਰਹਿ ਗਏ ਨੇ, ਉਹ ਆ ਕੇ ਵੇਖਣ, ਉਹ ਸਟਾਲ ਵੇਖਣ।
ਉਹਦੇ 'ਚ ਪੈਲਸ ਵੀ ਨਾਲ ਨਜ਼ਰ ਆ ਜਾਏਗਾ। ਕੋਈ ਕਮੀ ਪੇਸ਼ੀ ਹੈ ਤਾਂ ਸਾਨੂੰ ਦੱਸਣ, ਅਸੀਂ ਉਹਨੂੰ ਦੂਰ ਕਰਾਂਗੇ।
ਸਰ, ਅੱਜ ਕੋਈ ਹੈ ਜਿਹੜਾ ਬੰਦਾ ਰਿਹਾ ਹੋਏਗਾ, ਕਿਉਂਕਿ ਜਿੰਨੇ ਵੀ ਸਾਰੇ ਬਟਾਲਾ ਸ਼ਹਿਰ ਦੇ ਦੂਰੋਂ ਦੂਰੋਂ ਪਤਵੰਤੇ ਸੱਜਣ ਨੇ, ਵਿਸ਼ੇਸ਼ ਤੌਰ ਤੇ ਸ਼ੁਭਕਾਮਨਾਵਾਂ ਦੇ ਲਈ ਪਹੁੰਚੇ ਨੇ, ਉਹਨਾਂ ਦਾ ਕਿਵੇਂ ਧੰਨਵਾਦ ਕਰਦੇ ਹੋ?
ਮੈਂ ਉਹਨਾਂ ਦਾ ਤਹਿ ਦਿਲੋਂ ਬਹੁਤ ਧੰਨਵਾਦ ਕਰਦਾ ਹਾਂ ਜਿਹੜੇ ਜਿਹੜੇ ਪਹੁੰਚੇ ਹੈ। ਕੋਈ ਹੋਰ ਮੇਰਾ ਸੱਜਣ ਖਾਸ ਰਹਿ ਵੀ ਗਿਆ ਹੈ ਤੇ ਮੈਂ ਉਹਦੇ ਕੋਲ ਮਾਫੀ ਮੰਗਣਾ। ਕਿਸੇ ਵੇਲੇ ਕਾਹਲੀ ਕਾਹਲੀ 'ਚ 2-3 ਦਿਨਾਂ 'ਚ ਪ੍ਰੋਗਰਾਮ ਵਿੱਚ ਕੁਝ ਬੰਦੇ ਰਹਿ ਗਏ ਨੇ, ਮੈਂ ਉਹਨਾਂ ਕੋਲ ਗਲਤੀ ਦੀ ਮਾਫੀ ਮੰਗਣਾ। ਫਿਰ ਉਹ ਆਉਣ ਦੇ ਹੱਕਦਾਰ ਨੇ, ਜਦੋਂ ਮਰਜ਼ੀ ਆਉਣ, ਉਹਨਾਂ ਦਾ ਆਪਣਾ ਪੈਲਸ ਹੈ। ਜੈ ਹੋ।